ਜਲੰਧਰ ਵੈਸਟ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਮੱਲਾਂ ਮਾਰੀਆਂ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ Mohinder bhagat ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਤਾਂ ਦੱਸ ਦਈਏ ਕਿ ਇਸ ਮੌਕੇ C M. ਮਾਨ ਨੇ Mohinder bhagat ਨੂੰ ਵਧਾਈ ਦਿੱਤੀ ਹੈ, ਜਿਸ ਬਾਬਤ ਉਹਨਾਂ ਨੇ social media ਦੇ ਉੱਤੇ ਇੱਕ ਪੋਸਟ ਪਾਈ ਹੈ। ਆਪਣੇ social media ਪਲੇਟਫਾਰਮ X ਦੇ ਉੱਤੇ ਟਵੀਟ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਆਪ ਪਾਰਟੀ ਦੀ ਸ਼ਾਨਦਾਰ ਜਿੱਤ ਲਈ ਸਭ ਨੂੰ ਵਧਾਈ, ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹਨ, ਲੋਕਾਂ ਨੇ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ। ਤਾਂ ਲੋਕਾਂ ਦਾ ਧੰਨਵਾਦ ਵੀ ਕੀਤਾ ਹੈ। ਤਾਂ ਇਸ ਮੌਕੇ ਕਿਹਾ ਹੈ ਕਿ ਜਲੰਧਰ ਵੈਸਟ ਨੂੰ ਬੈਸਟ ਬਣਾਵਾਂਗੇ। ਤਾਂ ਇਸ ਤਰ੍ਹਾਂ ਦਾ ਜਿਹੜਾ ਟਵੀਟ ਹੈ C M. ਮਾਨ ਦੇ ਵੱਲੋਂ ਹੁਣੇ-ਹੁਣੇ ਕੀਤਾ ਗਿਆ ਹੈ ਤੇ ਉਹਨਾਂ ਨੇ ਸਾਰੀ ਪਾਰਟੀ ਨੂੰ ਵਧਾਈ ਦਿੱਤੀ ਹੈ। ਤਾਂ ਦੱਸ ਦਈਏ ਕਿ Mohinder bhagat ਜਿਹੜੇ ਕਿ ਵੱਡੀ ਲੀਡ ਦੇ ਨਾਲ ਜਿੱਤੇ ਨੇ, ਜਿਨ੍ਹਾਂ ਦੀ ਝੋਲੀ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਸੀਟਾਂ ਪਈਆਂ ਨੇ, ਜਿਨ੍ਹਾਂ ਨੇ ਵੱਡੀ ਲੀਡ ਦੇ ਨਾਲ ਵੱਡੇ ਮਾਰਜਨ ਦੇ ਨਾਲ ਜਿਹੜੇ ਬਾਕੀ ਪਾਰਟੀਆਂ ਦੇ ਉਮੀਦਵਾਰ ਸਨ ਉਹਨਾਂ ਨੂੰ ਹਰਾਇਆ। ਤਾਂ ਦੱਸ ਦਈਏ ਕਿ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਦੇ ਫਰਕ ਦੇ ਨਾਲ ਸ਼ੀਤਲ ਅੰਗੁਰਾਲ ਨੂੰ ਹਰਾਇਆ, ਸੁਰਿੰਦਰ ਕੌਰ ਨੂੰ, ਸੁਰਜੀਤ ਕੌਰ ਅਤੇ ਬਿੰਦਰ ਲਾਖਾ ਨੂੰ ਵੀ ਵੱਡੀ ਲੀਡ ਦੇ ਨਾਲ ਹਰਾਇਆ। ਤਾਂ ਇਸ ਮੌਕੇ ਜਿਹੜਾ ਵਧਾਈਆਂ ਦਾ ਦੌਰ ਹੈ Mohinder bhagat ਦੇ ਘਰ ਜਾਰੀ ਹੈ ਤੇ ਹੁਣ C M. ਮਾਨ ਦੇ ਵੱਲੋਂ ਵੀ ਪੋਸਟ ਕਰਕੇ ਵਧਾਈ ਦਿੱਤੀ ਗਈ ਹੈ।